ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ ਆਪ ਜੀ, ਵੱਡੇ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਨੇ ਗੁਰ ਇਤਿਹਾਸ ਸਰਵਣ ਕਰਨ ਦਾ ਸੁਭਾਗ ਭਰਿਆ ਸਮਾਂ ਬਖਸ਼ਿਸ਼ ਕੀਤਾ ਹੈ। ਆਓ ਜੀ ਰਸਨਾ ਨੂੰ ਕਰੀਏ ਪਵਿੱਤਰ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੀਆਂ ਸਾਖੀਆਂ ਆਪ ਜੀ ਉਹਨਾਂ ਦੇ ਪਿਆਰ ਵਿੱਚ ਆ ਕੇ ਸਰਵਣ ਕਰਦੇ ਹੋ, ਪਰ ਉਹਨਾਂ ਦੀ ਇੱਕ ਇਹੋ ਜਿਹੀ ਸਾਖੀ ਜਿਹਦੇ ਵਿੱਚ ਇੱਕ ਵਪਾਰੀ ਦੇ ਨਾਲ ਬਹੁਤ ਹੀ ਪਿਆਰ ਭਰੀਆਂ ਗੱਲਾਂ ਮਹਾਰਾਜ ਨੇ ਕੀਤੀਆਂ ਤੇ ਤੁਰੇ ਜਾਂਦੇ ਵਪਾਰੀ ਤੇ ਬਖਸ਼ਿਸ਼ ਕਰਤੀ ਸੀ, ਤੁਰੇ ਜਾਂਦੇ ਤੇ। ਤੇ ਭਾਈ ਮਰਦਾਨਾ ਜੀ ਦੇ ਮਨ ਵਿੱਚ ਇੱਕ ਸਵਾਲ ਆਇਆ ਸੀ ਇਹਨੂੰ ਲੈ ਕੇ, ਕੀ ਸੀ ਉਹ? ਆਓ ਆਪਾਂ ਸਾਰੀ ਕਥਾ ਸਰਵਣ ਕਰਦੇ ਹਾਂ। ਦੁਨੀਆ ਨੂੰ ਤਾਰਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਦੇ ਨਾਲ ਜਾ ਰਹੇ ਆ। ਇੱਕ ਪਿੰਡ ਆਇਆ ਜੀ। ਪਿੰਡ ਦੇ ਵਿੱਚ ਸਾਹਮਣੇ ਉਹਨਾਂ ਨੂੰ ਇੱਕ ਵਪਾਰੀ ਮਿਲਿਆ। ਮਹਾਰਾਜ ਨੇ ਦੇਖਿਆ, ਦੇਖਣ ਨੂੰ ਬੜਾ ਧਰਮਾਤਮਾ ਜਿਹਾ ਲੱਗਦਾ, ਬੜਾ ਚੰਗਾ ਲੱਗਦਾ, ਕਿਉਂਕਿ ਕੁਝ ਲੋਕ ਜਿਹੜੇ ਹੁੰਦੇ ਆ ਉਹਨਾਂ ਦੀ ਦਿੱਖ ਹੀ ਇੰਨੀ ਸ਼ਾਂਤਮਈ ਹੁੰਦੀ ਆ ਕਿ ਉਹਨਾਂ ਨੂੰ ਦੇਖ ਕੇ ਬੰਦੇ ਨੂੰ ਸ਼ਾਂਤੀ ਆ ਜਾਂਦੀ ਆ। ਇੱਦਾਂ ਦਾ ਕੋਈ ਵਪਾਰੀ ਬੰਦਾ ਤੇ ਆਪਦੀਆਂ ਚੀਜ਼ਾਂ ਵੇਚ ਰਿਹਾ, ਪਿੱਛੇ ਉਹਨੇ ਕੁਝ ਬੰਨ੍ਹਿਆ ਹੋਇਆ ਗੱਠੜੀ ਦੇ ਵਿੱਚ, ਹੋਕਾ ਦੇ ਰਿਹਾ ਉੱਚੀ ਉੱਚੀ। ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਉੱਥੋਂ ਲੰਘ ਰਹੇ ਆ ਤੇ ਨਾਲ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਹਨ। ਤੇ ਉਦੋਂ ਸੱਚੇ ਪਾਤਸ਼ਾਹ ਜੀ ਨੇ ਆਖਿਆ, ਭਾਈ ਰੁਕ ਜਾ। ਉਹ ਵਪਾਰੀ ਨੂੰ ਰੋਕ ਲਿਆ। ਮਹਾਰਾਜ ਕਹਿੰਦੇ ਕਿ ਤੂੰ ਭਾਈ ਪਿੱਛੇ ਕੀ ਬੰਨ੍ਹਿਆ ਹੋਇਆ? ਸੁਣ ਕੇ ਵਪਾਰੀ ਕਹਿੰਦਾ, ਸੰਤ ਜੀ, ਇਹ ਲੂਣ ਆ, ਇਹ ਰੂਈ ਆ, ਇਹ ਤੇਲ ਆ, ਇਹਦਾ ਵਪਾਰ ਮੈਂ ਕਰਦਾ। ਵਪਾਰੀ ਨੇ ਇਸ ਤਰ੍ਹਾਂ ਦੇ ਬਚਨ ਕਹੇ ਕਿ ਦੇਖੋ ਜੀ, ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਦੁਨੀਆ ਦੇ ਲੋਕ ਵੱਖਰੇ ਵੱਖਰੇ ਧੰਦੇ ਕਰਦੇ ਆ, ਕਿਰਤ ਕਰਦੇ ਆ, ਮੈਂ ਵੀ ਇਹ ਕਰਦਾ। ਲੂਣ ਤੂਲ ਤੇਲੰਗ ਵਿਵਹਾਰਾ, ਸੁਣਤ ਵਪਾਰੀ ਬਚਨ ਉਚਾਰਾ। ਉਹਨੇ ਆਖਿਆ, ਮਹਾਰਾਜ ਜੀ, ਸੰਤ ਜੀ, ਮੈਂ ਤਾਂ ਇਹ ਵਪਾਰ ਕਰਦਾ, ਜੀਵਨ ਨਿਰਵਾਹ ਦੀ ਖਾਤਰ ਪਿੰਡਾਂ ਪਿੰਡਾਂ 'ਚ ਫਿਰਦਾ। ਅੱਜ ਇਹ ਪਿੰਡ ਆ, ਕੱਲ੍ਹ ਨੂੰ ਹੋਰ ਪਿੰਡ ਚਲਿਆ ਜਾਊਂਗਾ। ਇਹੀ ਮੇਰੀ ਰੋਜੀ ਰੋਟੀ ਆ, ਸਭ ਕੁਝ ਮੇਰਾ ਇਹੀ ਆ। ਵਪਾਰ ਕਰਕੇ ਮੈਂ ਲਾਭ ਪ੍ਰਾਪਤ ਕਰਦਾ। ਹੁਣ ਮੁਕਤੀ ਦੇ ਦਾਤੇ ਸਤਿਗੁਰੂ ਜੀ ਦੇ ਤੁਸੀਂ ਬਚਨ ਸੁਣੋ, ਕਿੰਨੇ ਪਿਆਰੇ ਆ।
ਮਹਾਰਾਜ ਕਹਿਣ ਲੱਗੇ, ਇਉਂ ਕਰ ਭਾਈ, ਤੂੰ ਆਪਦਾ ਸਮਾਨ ਵੇਚ ਲਈ, ਠੀਕ ਆ, ਪਰ ਪਹਿਲਾਂ ਸਾਨੂੰ ਆਪਦੀ ਸਾਰੀ ਗਠੜੀ ਖੋਲ੍ਹ ਕੇ ਦਿਖਾ, ਇਹਦੇ ਵਿੱਚ ਕੀ ਕੀ ਆ, ਅਸੀਂ ਦੇਖਣਾ ਚਾਹੁੰਦੇ ਹਾਂ। ਹੁਣ ਉਹਨੇ ਜਿਹੜੀ ਆਪਦੀ ਮੋਢਿਆਂ 'ਤੇ ਗਠੜੀ ਰੱਖੀ ਆ, ਉਹਨੂੰ ਉਤਾਰਿਆ ਥੱਲੇ, ਕਿਉਂਕਿ ਜਿਹੜੀ ਬੱਧੀ ਹੋਈ ਗਠੜੀ ਆ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਤਾਂ ਪਹਿਲਾਂ ਹੀ ਜਾਣਦੇ ਅੰਤਰਜਾਮੀ ਮਹਾਰਾਜ ਕੀ ਕੀ ਆ ਉਹਦੇ ਵਿੱਚ। ਗੁਰੂ ਤੋਂ ਕੋਈ ਚੀਜ਼ ਦਾ ਪਰਦਾ ਨਹੀਂ ਰੱਖਿਆ ਜਾ ਸਕਦਾ, ਪਰ ਮਹਾਰਾਜ ਉਹਦੇ 'ਤੇ ਕਿਰਪਾ ਕਰਨੀ ਕਰਕੇ ਉਹਨੂੰ ਕਹਿ ਰਹੇ ਆ। ਪਰ ਕਿਰਪਾ ਕਰਨੀ ਕਿਵੇਂ ਆ, ਗੱਲ ਇਹ ਵੱਡੀ ਆ ਵੀ ਕਿਰਪਾ ਹੋਵੇਗੀ ਕਿਵੇਂ। ਹੁਣ ਮੋਢਿਆਂ ਤੋਂ ਗਠੜੀ ਉਤਾਰੀ ਆ, ਖੋਲ੍ਹ ਕੇ ਉਹਨੇ ਸੱਤ ਬਚਨ ਕਹਿ ਕੇ ਸੰਤ ਜਾਣ ਕੇ ਗੁਰੂ ਜੀ ਦੇ ਅੱਗੇ ਰੱਖ ਦਿੱਤੀ ਆ। ਵੈਸੇ ਉਹਨੂੰ ਹੈ ਵੀ ਮੇਰੀ ਚੀਜ਼ ਵੀ ਵਿਕ ਜਾਵੇਗੀ। ਹੁਣ ਵਪਾਰੀ ਬੰਦਾ ਪਿੰਡਾਂ ਪਿੰਡਾਂ 'ਚ ਫਿਰਦਾ ਹੋਵੇ, ਕੋਈ ਆਪਦੀ ਰੋਜੀ ਰੋਟੀ ਦੀ ਖਾਤਰ ਉਹਨੂੰ ਹੁੰਦਾ ਹੀ ਆ ਮੇਰੀ ਚੀਜ਼ ਵਿਕ ਜੇ। ਉਹਨੇ ਕੀ ਕੀਤਾ, ਆਪਦੀ ਗਠੜੀ ਖੋਲ੍ਹੀ ਆ ਤੇ ਮਹਾਰਾਜ ਦੇ ਅੱਗੇ ਰੱਖ ਦਿੱਤੀ ਆ। ਕੀ ਕੀ ਆ ਉਹਦੇ ਵਿੱਚ ਚੀਜ਼ਾਂ ਨੇ, ਜੋ ਉਹਨੇ ਕਹੀਆਂ ਸੀ ਬਿਲਕੁਲ ਉਹੀ ਆ। ਲੂਣ ਆ, ਤੇਲ ਆ, ਜਿਵੇਂ ਕਿ ਘਰ ਦੇ ਸੌਦੇ ਦੀਆਂ ਚੀਜ਼ਾਂ ਹੁੰਦੀਆਂ ਨੇ, ਕੁਝ ਦਾਲਾਂ ਨੇ, ਇੱਦਾਂ ਦੀਆਂ ਚੀਜ਼ਾਂ ਨੇ। ਨਾਲ ਕੀ ਆ, ਉੱਥੇ ਤੋਲਣ ਵਾਸਤੇ ਉਹਨੇ ਵੱਟੇ ਰੱਖੇ ਹੋਏ ਆ। ਹੁਣ ਉਹ ਪੁਰਾਣਾ ਜ਼ਮਾਨਾ, ਉਹਦੇ ਵਿੱਚ ਅੱਜ ਵਾਂਗ ਲੋਹੇ ਦੇ ਵੱਟੇ ਨਹੀਂ, ਪੱਥਰ ਦੇ ਹੀ ਵੱਟੇ ਹੁੰਦੇ ਸੀ ਪਹਿਲਾਂ। ਹੁਣ ਗੁਰੂ ਸਾਹਿਬ ਜੀ ਨੇ ਕੋਈ ਵੀ ਸੌਦੇ ਦੀ ਚੀਜ਼ ਉਹਦੀ ਨਹੀਂ ਚੁੱਕੀ। ਕਮਾਲ ਦੀ ਗੱਲ ਆ, ਆਮ ਆਪਾਂ ਕੀ ਕਰਦੇ ਹਾਂ, ਸੌਦਾ ਲੈਣ ਜਾਂਦੇ ਹਾਂ, ਆਪਾਂ ਵੱਟੇ ਥੋੜ੍ਹੀ ਖਰੀਦਦੇ ਹਾਂ ਕਿਸੇ ਦੇ। ਹੁਣ ਗੁਰੂ ਸਾਹਿਬ ਜੀ ਨੇ ਨਾ ਲੂਣ ਨੂੰ, ਨਾ ਤੇਲ ਨੂੰ, ਨਾ ਰੂਈ ਨੂੰ, ਨਾ ਦਾਲਾਂ ਨੂੰ ਹੱਥ ਨਹੀਂ ਲਾਇਆ। ਉਹਦੇ ਪਏ ਹੋਏ ਵੱਟੇ ਜਿਹੜੇ ਸੀਗੇ ਮਹਾਰਾਜ ਨੇ ਆਪਦੇ ਹੱਥ 'ਚ ਚੁੱਕ ਲਏ ਬਾਬਾ ਨਾਨਕ ਜੀ ਨੇ। ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਇਹ ਖੜੇ ਕੌਤਕ ਦੇਖ ਰਹੇ ਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਵਪਾਰੀ ਜੀ ਦੱਸੋ ਸਾਨੂੰ ਆਹ ਵੱਟੇ ਜਿਹੜੇ ਆ ਇਹਨਾਂ ਦੇ ਨਾਂ ਦੱਸ ਦਿਓ, ਇਹ ਕਿਵੇਂ ਕਿਵੇਂ ਦੇ ਵੱਟੇ ਆ, ਕਿੰਨੇ ਕਿੱਲੋ ਦਾ ਕੋਈ, ਕਿੰਨੇ ਸੇਰ ਦਾ ਦੱਸੋ। ਵਪਾਰੀ ਬੋਲਿਆ, ਕਹਿੰਦਾ ਸੰਤ ਜੀ 5 ਸੇਰ ਆ ਜਿਹੜਾ ਸਭ ਤੋਂ ਵੱਡਾ ਇਹ 5 ਸੇਰ ਦਾ, ਫਿਰ ਉਦੋਂ ਥੱਲੇ 2 ਸੇਰ, ਫਿਰ 1 ਸੇਰ, ਏਕ ਏ ਮਾਹੇ ਆ ਇੱਕ ਆ, ਤੇ ਜਿਹੜੀ ਛੋਟੀ ਜਿਹੀ ਵੱਟੀ ਆ, ਮਹਾਰਾਜ ਕਹਿੰਦੇ ਇਹ ਕਿੰਨੇ ਸੇਰ ਦੀ ਆ? ਕਹਿੰਦੇ ਨਹੀਂ ਜੀ ਇਹ ਸੇਰ ਦੀ ਨਹੀਂ, ਇਹ ਤਾਂ ਪਾਓ ਆ, ਪਾਈ ਆ ਜਿਹੜੀ ਤੁਹਾਡੇ ਹੱਥ ਵਿੱਚ ਚੁੱਕੀ ਹੋਈ ਆ। ਗੁਰੂ ਨਾਨਕ ਸਾਹਿਬ ਜੀ ਨੇ ਬਾਕੀ ਸਾਰੇ ਵੱਟੇ ਉਹਨਾਂ ਨੂੰ ਛੱਡ ਕੇ ਇੱਕ ਛੋਟੀ ਜਿਹੀ ਵੱਟੀ ਜਿਹੜੀ ਸੀ ਪਾਈਆ ਦੀ, ਉਹਨੂੰ ਆਪਦੀ ਤਲੀ ਤੇ ਰੱਖ ਲਿਆ। ਸਾਧ ਸੰਗਤ ਜੀ, ਤਲੀ ਤੇ ਰੱਖ ਲਿਆ। ਕਿਉਂ ਰੱਖਿਆ? ਇਹ ਸੁਣ ਕੇ ਗੁਰੂ ਮਹਾਰਾਜ ਨੇ ਪਤਾ ਕੀ ਬਚਨ ਕਹੇ? ਕਹਿੰਦੇ ਸੁਣ ਗੁਰ ਕਹੈ ਧੰਨ ਏ ਪਾਊ, ਜਿਨ ਆਪਣੋ ਲਗ ਨਾਮ ਧਰਾਊ। ਕਹਿੰਦੇ ਕਮਾਲ ਦੀ ਗੱਲ ਆ, ਧੰਨ ਏ ਪਾਈਆ, ਧੰਨ ਏ ਪਾਊਆ, ਜਿਹਨੇ ਆਪਣਾ ਨਾਂ ਛੋਟਾ ਧਰਾਇਆ, ਇਹਨੂੰ ਤਾਂ ਭਾਈ ਪੂਜਣ ਯੋਗ ਜਾਣਿਆ ਜਾਂਦਾ। ਭਾਈ ਮਰਦਾਨਾ ਜੀ, ਦੁਨੀਆ ਵਿੱਚ ਲੋਕ ਆਪਦੇ ਆਪ ਨੂੰ ਕੋਈ 5 ਸੇਰ ਕਹਾਉਂਦਾ, ਕੋਈ 2 ਸੇਰ ਕਹਾਉਂਦਾ, ਕੋਈ 1 ਸੇਰ ਕਹਾਉਂਦਾ। ਇੱਕ ਇਹ ਆ ਜਿਹਨੇ ਆਪਦੇ ਆਪ ਨੂੰ ਸਭ ਤੋਂ ਛੋਟਾ, ਸਭ ਤੋਂ ਨੀਵਾਂ ਕਹਾਇਆ। ਤੇ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਾਧ ਸੰਗਤ ਜੀ ਸਭ ਤੇ ਉੱਚਾ। ਜਿਹੜਾ ਆਪਦੇ ਆਪ ਨੂੰ ਛੋਟਾ ਕਹਾਉਂਦਾ, ਉਹ ਅਸਲ ਦੇ ਵਿੱਚ ਵੱਡਾ ਹੁੰਦਾ। ਹੁਣ ਬਹੁਤ ਲੋਕ ਆ ਦੁਨੀਆ ਤੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਆ ਮੈਂ ਬਹੁਤ ਕੁਝ ਹਾਂ, ਮੈਂ ਬਹੁਤ ਕੁਝ ਹਾਂ, ਪਰ ਉਹ ਕੁਝ ਵੀ ਨਹੀਂ ਹੁੰਦੇ। ਹੁਣ ਗੁਰੂ ਨਾਨਕ ਸਾਹਿਬ ਜੀ ਨੇ ਉਹ ਪਾਈਆ ਦੀ ਵੱਟੀ ਨੂੰ ਆਪਣੇ ਹੱਥ ਤੇ ਰੱਖ ਕੇ ਜੋ ਕਿਹਾ ਸੀ, ਉਹਦੀ ਅਸਲ ਵਿੱਚ ਗੱਲ ਕੀ ਸੀ, ਰਮਜ ਕੀ ਸੀ ਕਿ ਇਹਨੇ ਆਪਦੇ ਆਪ ਨੂੰ ਛੋਟਾ ਅਖਵਾਇਆ, ਬਾਕੀ ਆਪਦੇ ਆਪ ਨੂੰ ਵੱਡੇ ਕਹਾਉਂਦੇ ਆ। ਗੁਰੂ ਸਾਹਿਬ ਜੀ ਦੇ ਜਦੋਂ ਬਚਨ ਇਹ ਵਪਾਰੀ ਨੇ ਸੁਣੇ ਆ, ਪੂਰਨ ਸੰਤ ਹਿਰਦੇ ਮੈਂ ਗੁਣੇ, ਉਹਨੂੰ ਫਿਕਰਾਂ ਭੁੱਲ ਗਈਆਂ ਕਿ ਮੈਂ ਸੌਦਾ ਵੇਚਣਾ। ਸਾਰੀ ਚਿੰਤਾ ਉਹਦੀ ਬਾਬੇ ਦੇ ਨੇੜੇ ਆ ਕੇ ਦਰਸ਼ਨ ਕਰਕੇ ਭੁੱਖ ਸਾਰੀ ਉਹਦੀ ਉਤਰ ਗਈ ਆ। ਆਪਾ ਗਵਾ ਕੇ ਸ਼ਰਨ ਪਿਆ। ਹੁਣ ਬਾਬੇ ਨੇ ਜਿਹੜੀ ਵੱਟੀ ਨੂੰ ਕਿਹਾ ਸੀਗਾ ਨਾ, ਧੰਨ ਪਾਓ, ਧੰਨ ਇਹ ਪਾਈਆ ਦੀ ਵੱਟੀ ਆ, ਜਿਹਨੇ ਨੀਵਾਂ ਆਪਦੇ ਆਪ ਨੂੰ ਅਖਵਾਇਆ, ਇਹਦੇ ਤੇ ਸਤਿਗੁਰ ਦੀ ਕਿਰਪਾ ਹੋਵੇਗੀ ਜਿਹੜਾ ਨੀਵਾਂ ਕਹਾਵੇਗਾ। ਇਹ ਪਾਈਆ ਦੀ ਵੱਟੀ ਵਾਂਗ। ਗੁਰੂ ਜੀ ਦਾ ਇਸ਼ਾਰਾ ਉਹ ਵਪਾਰੀ ਵੱਲ ਸੀਗਾ, ਜਿਹੜਾ ਕਿ ਪਿਛਲੇ ਜਨਮਾਂ ਦੀ ਵੀ ਜਿਹਦੀ ਬਹੁਤ ਜ਼ਿਆਦਾ ਕਮਾਈ ਸੀਗੀ, ਬਹੁਤ ਜ਼ਿਆਦਾ ਜਿਹਦੇ ਵਿੱਚ ਨਿਰਲੇਪਤਾ ਸੀਗੀ, ਉਹ ਪਰਾਮ ਵੀ ਰਹਿੰਦਾ ਸੀ, ਬੈਰਾਗ ਵੀ ਸੀ। ਰੋਜੀ ਰੋਟੀ ਦੀ ਖਾਤਰ ਤਾਂ ਬੰਦਾ ਹੁਣ ਦਰ ਦਰ ਤੇ ਫਿਰ ਕੇ ਕੋਈ ਕੰਮ ਧੰਦਾ ਤਾਂ ਕਰਦਾ ਹੀ ਹੈ, ਕੋਈ ਦਿਹਾੜੀ ਜਾਂਦਾ, ਕੋਈ ਨੌਕਰੀ ਕਰਦਾ, ਕੋਈ ਖੇਤੀ ਕਰਦਾ, ਤਰ੍ਹਾਂ ਤਰ੍ਹਾਂ ਦੇ ਕੰਮ ਆ। ਕਿਰਤ ਕੋਈ ਵੀ ਮਾੜੀ ਨਹੀਂ ਹੁੰਦੀ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਇਹ ਵਿਚਾਰਾ ਆਪਦਾ ਗੁਜ਼ਾਰਾ ਕਰਦਾ ਸੀ ਤੁਰ ਫਿਰ ਕੇ, ਛੋਟਾ ਜਿਹਾ ਵਪਾਰੀ ਸੀਗਾ। ਇਸ ਕਰਕੇ ਮਹਾਰਾਜ ਨੇ ਫਿਰ ਇਹਦੇ ਤੇ ਏਡੀ ਕਿਰਪਾ ਕੀਤੀ ਆ। ਇਹਨਾਂ ਬਚਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਰ ਦਿੱਤੇ ਪਿਆਰ ਭਰੇ। ਆਪਾ ਗਵਾ ਕੇ ਸ਼ਰਨ ਜਦੋਂ ਪਿਆ, ਵਿਸ਼ੇ ਵਾਸ਼ਨਾ ਸਰਬ ਗਵਾਈ, ਸਾਰੀਆਂ ਵਾਸ਼ਨਾਵਾਂ ਖਤਮ ਕਰ ਦਿੱਤੀਆਂ। ਦੀਨ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਸੀਸ ਧਰਿਆ। ਕਾਫੀ ਦੇਰ ਪਿਆ ਰਿਹਾ, ਸਿਰ ਚੁੱਕਿਆ ਹੀ ਨਹੀਂ ਇਹਨੇ। ਪਰਿਓ ਰਹਿਓ ਨਾ ਉਠਾਵਨ ਕੀਨੰਗ। ਮਹਾਰਾਜ ਨੇ ਉਹਦੀ ਦੀਨਤਾ ਦੇਖੀ, ਉਹਦੇ ਸਿਰ ਉੱਪਰ ਆਪਣਾ ਕਮਲ ਫੁੱਲ ਵਰਗਾ ਹੱਥ ਰੱਖਿਆ। ਹੁਣ ਬਾਬੇ ਦੀ ਅਸੀਸ, ਅਸੀਸ ਤਾਂ ਕੋਈ ਵੈਸੇ ਬਜ਼ੁਰਗ ਦੇ ਦੇਵੇ, ਉਹ ਵੀ ਬੰਦੇ ਲਈ ਮਾਣ ਦੀ ਗੱਲ ਹੁੰਦੀ ਆ, ਪਰ ਜਗਤ ਗੁਰੂ ਦੀਨ ਦੁਨੀ ਦੇ ਪਾਤਸ਼ਾਹ ਬਾਬਾ ਨਾਨਕ ਜੀ ਨੇ ਅਸੀਸ ਦਿੱਤੀ, ਸਤ ਕਰਤਾਰ ਤੈਨੂੰ ਚੇਤੇ ਆਵੇ, ਕਦੇ ਵਿਸਰੇ ਹੀ ਨਾ। ਤੇ ਛਿਨ ਖੁੱਲ ਗਏ ਬਿਕਟ ਕਪਾਟਾ, ਤੇ ਉਹਦੇ ਕਪਾਟ ਖੁੱਲ ਗਏ। ਕਪਾਟ ਜਦੋਂ ਖੁੱਲ ਗਏ, ਸਭ ਕੁਝ ਇੰਨਾ ਅਜਬ ਨਜ਼ਾਰਾ ਹੋ ਗਿਆ ਕਿ ਗੱਲ ਹੋਰ ਹੀ ਹੋਰ ਦੀ ਬਣ ਗਈ ਆ। ਮਨ ਦੀ ਜਿਹੜੀ ਖੇਡ ਅਟਕੀ ਪਈ ਸੀ ਉਹ ਬਣ ਗਈ ਆ। ਹਿਰਦੇ ਵਿੱਚ ਤਿੰਨ ਲੋਕਾਂ ਦੀ ਸੋਝੀ ਆ ਗਈ ਆ। ਜਦੋਂ ਇਸ ਤਰ੍ਹਾਂ ਦੀ ਗੱਲ ਹੋਈ ਆ, ਭਾਈ ਬਾਲਾ ਜੀ ਨੇ ਇਹ ਕਥਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਸੁਣਾਈ ਸੀ। ਉਸ ਵਕਤ ਸੰਗਤ ਵਿੱਚੋਂ ਕਿਸੇ ਨੇ ਕਹਿ ਦਿੱਤਾ, ਸਰੋਤਿਆਂ ਵਿੱਚੋਂ, ਕਿ ਤੁਰੇ ਜਾਂਦੇ ਤੇ ਇੰਨੀ ਛੇਤੀ ਕਿਰਪਾ ਕਿਵੇਂ ਹੋ ਗਈ ਆ? ਉਹਨੇ ਕੋਈ ਸੇਵਾ ਨਹੀਂ ਕੀਤੀ ਗੁਰੂ ਨਾਨਕ ਦੇਵ ਜੀ ਦੀ, ਕੋਈ ਕਿਰਤ ਕਮਾਈ ਨਹੀਂ ਕੀਤੀ, ਸ਼ਬਦ ਦਾ ਅਭਿਆਸ ਨਹੀਂ ਕੀਤਾ, ਗੁਰੂ ਜੀ ਨੂੰ ਪਾ ਕੇ ਗਿਆਨਵਾਨ ਹੋ ਗਿਆ, ਤਿੰਨ ਲੋਕਾਂ ਦੀ ਸੋਝੀ ਹੋ ਗਈ ਆ, ਇਹ ਗੱਲ ਹੋਈ ਕਿਵੇਂ ਆ? ਉਦੋਂ ਫਿਰ ਆਖਿਆ ਭਾਈ ਮਰਦਾਨਾ ਜੀ ਨੇ ਵੀ ਇਹੀ ਗੱਲ ਬਾਬੇ ਤੋਂ ਪੁੱਛੀ ਸੀ ਵੀ ਬਾਬਾ ਜੀ ਤੁਰੇ ਜਾਂਦਿਆਂ ਤੇ ਕਿਰਪਾ। ਮੈਂ ਵੀ ਪੁੱਛਿਆ ਸੀ ਬਾਬੇ ਨੂੰ, ਭਾਈ ਬਾਲਾ ਜੀ ਕਹਿੰਦੇ ਕਿ ਤੁਰੇ ਜਾਂਦੇ ਤੇ ਸਤਿਗੁਰੂ ਕਿਰਪਾ। ਫਿਰ ਮਹਾਰਾਜ ਨੇ ਜਵਾਬ ਕੀ ਦਿੱਤਾ ਸੀ ਉਹਦਾ, ਉਹ ਆਪਾਂ ਸਮਝਣਾ ਵੀ ਆਪਣੇ ਤੇ ਵੀ ਤੁਰੇ ਜਾਂਦਿਆਂ ਤੇ ਕਿਰਪਾ ਹੋ ਸਕਦੀ ਆ। ਆਪਣੇ ਤੇ ਵੀ ਕੀ ਘਰੇ ਬੈਠਿਆਂ, ਨਾਨਕ ਘਰ ਬੈਠਿਆਂ ਸੌ ਪਾਈਐ ਸਤਿਗੁਰ ਕੈ ਉਪਦੇਸ਼, ਕੀ ਇਹ ਕਿਰਪਾ ਹੋ ਸਕਦੀ ਆ? ਆਓ ਜਾਣਦੇ ਹਾਂ ਇਸ ਸਵਾਲ ਦਾ ਜਵਾਬ ਕੀ ਦਿੱਤਾ ਸੀ। ਉਸ ਵੇਲੇ ਪੁੱਛਿਆ ਜਦੋਂ ਗੁਰੂ ਮਹਾਰਾਜ ਨੇ ਬੜੀ ਖੁਸ਼ੀ ਕੀਤੀ ਆ ਵੀ ਬਾਬਾ ਜੀ ਇਹ ਦੱਸੋ ਵੀ ਇਹ ਵਪਾਰੀ ਵਿੱਚ ਕੀ ਖਾਸ ਸੀ, ਤੁਸੀਂ ਇਹਦੇ ਤੇ ਕਿਰਪਾ ਕੀਤੀ। ਕਈ ਤੁਹਾਡੇ ਦਰਬਾਰ ਵਿੱਚ ਆਉਂਦੇ ਨੇ, ਗੁਰੂ ਘਰ ਦੀ ਸੇਵਾ ਵੀ ਕਰਦੇ ਨੇ, ਬਹੁਤ ਜ਼ਿਆਦਾ ਮੁਸ਼ੱਕਤ ਕਰਦੇ ਆ, ਫਿਰ ਉਹਨਾਂ ਤੇ ਜਾ ਕੇ ਕਿਰਪਾ ਹੁੰਦੀ ਆ। ਤੇ ਮਹਾਰਾਜ ਕਹਿੰਦੇ ਸੁਣੋ ਭਾਈ ਫਿਰ ਕਿਉਂ ਇਹ ਵਪਾਰੀ ਤੇ ਕਿਰਪਾ ਹੋਈ ਆ। ਪੂਰਬ ਜਨਮ ਪੁੰਨ ਇਸ ਕੇਰੇ, ਮਿਲ ਸਤ ਸੰਗਤ ਕੀਨ ਘਨੇਰੇ। ਗੁਰੂ ਸਾਹਿਬ ਜੀ ਨੇ ਉਹਦੇ ਪਿਛਲੇ ਕਰਮਾਂ ਬਾਰੇ ਦੱਸਿਆ। ਦੇਖੋ, ਇੱਕ ਤਾਂ ਪਿਛਲੇ ਕਰਮ ਹੁੰਦੇ ਆ, ਜਿਵੇਂ ਜਿਸ ਬੰਦੇ ਨੇ ਜਨਮ ਲੈ ਲਿਆ, ਉਹਨੂੰ ਜਨਮ ਲਏ ਨੂੰ 30-35 ਸਾਲ ਹੋ ਗਏ ਆ, 40 ਸਾਲ ਹੋ ਗਏ ਆ, 5 ਸਾਲ ਪਹਿਲਾਂ ਉਹਨੇ ਕੀ ਕੀਤਾ, 10 ਸਾਲ ਪਹਿਲਾਂ ਕੀ ਕੀਤਾ, 1 ਸਾਲ ਪਹਿਲਾਂ ਕੀ ਕਰਦਾ ਰਿਹਾ, 6 ਮਹੀਨੇ ਪਹਿਲਾਂ ਕੀ ਕਰਦਾ ਰਿਹਾ, ਮਹੀਨਾ ਪਹਿਲਾਂ ਕੀ ਕਰਦਾ ਰਿਹਾ। ਇੱਕ ਤਾਂ ਪਿਛਲੇ ਕਰਮ ਇਹ ਹੋ ਗਏ, ਜਦੋਂ ਦਾ ਬੰਦੇ ਨੇ ਜਨਮ ਲਿਆ, ਧਰਤੀ ਤੇ ਆਇਆ, ਉਦੋਂ ਤੋਂ ਕੀ ਕਰ ਰਿਹਾ। ਇੱਕ ਹੋ ਗਿਆ ਪਿਛਲਾ ਜਨਮ। ਪਿਛਲਾ ਜਨਮ ਜਿਹੜਾ, ਉਹਦੇ ਵਿੱਚ ਇਹਨੇ ਕੀ ਕੀਤਾ ਸੀ? ਮਹਾਰਾਜ ਕਹਿੰਦੇ ਸੁਣੋ, ਇਹਨੇ ਪੁੰਨ ਬਹੁਤ ਕੀਤੇ ਆ, ਇਤਨੇ ਪੁੰਨ ਕੀਤੇ ਆ, ਪੁੰਨਾਂ ਵਿੱਚੋਂ ਇੱਕ ਪੁੰਨ ਆ, ਉਹ ਕਿਹੜਾ ਪੁੰਨ ਆ? ਸਾਧ ਸੰਗਤ ਕਰਨਾ। ਮਿਲ ਸਤ ਸੰਗਤ ਕੀਨ ਘਨੇਰੇ। ਇਹਨੇ ਸੰਗਤ ਬੜੀ ਕੀਤੀ ਸਾਧੂਆਂ ਦੀ, ਸਿਮਰਨ ਬੜਾ ਕੀਤਾ, ਸਾਰੇ ਕਾਰਜ ਇਹਦੇ ਠੀਕ ਸੀਗੇ, ਇਹਨੂੰ ਗਿਆਨ ਮਿਲਣ ਦੀ ਲੋੜ ਹੀ ਸੀਗੀ ਬਸ ਥੋੜ੍ਹਾ ਜਿਹਾ, ਜਿਵੇਂ ਕਿ ਕੋਈ ਦੀਵਾ ਹੋਵੇ, ਬੱਤੀ ਹੋਵੇ, ਤੇਲ ਜਦੋਂ ਇਕੱਠੇ ਹੁੰਦੇ ਆ, ਅੱਗ ਲਾਉਣ ਦੀ ਦੇਰੀ ਰਹਿ ਜਾਂਦੀ ਆ, ਦੀਵਾ ਜਗ ਪੈਂਦਾ। ਦੀਪਕ ਬਾਤੀ ਤੇਲ ਜੁਤ, ਪਾਵਕ ਲਾਵਣ ਦੇਰ, ਹੋਏ ਰੋਸ਼ਨੀ ਤੁਰਤ ਮਿਲ, ਤਿਉ ਇਸ ਕੋ ਤੂੰ ਹੇਰ। ਬਾਬੇ ਨੇ ਸਾਨੂੰ ਪੁੱਛਿਆ, ਦੀਵਾ ਹੋਵੇ, ਬੱਤੀ ਹੋਵੇ, ਤੇਲ ਵੀ ਹੋਵੇ ਤੇ ਦੀਵਾ ਜਗਾਉਣਾ ਹੋਵੇ, ਕਿਹੜੀ ਚੀਜ਼ ਰਹਿ ਜਾਂਦੀ ਆ ਪਿੱਛੇ? ਬਸ ਅੱਗ ਹੀ ਲਾਉਣੀ ਆ।
ਤੇ ਇਸ ਕਰਕੇ ਫਿਰ ਉਹ ਜਲ ਪੈਂਦਾ ਹੈ, ਰੌਸ਼ਨ ਕਰ ਦਿੰਦਾ ਸਭ ਕੁਝ। ਐਵੇਂ ਵਪਾਰੀ ਨਾਲ ਹੋਇਆ ਸਮਝੋ। ਤਿਉ ਇਸ ਕੋ ਤੂੰ ਹੇਰ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਇਸ ਤਰ੍ਹਾਂ ਇਹ ਵਪਾਰੀ ਨਾਲ ਘਟਨਾ ਹੋਈ ਆ। ਸੁਣ ਕੇ ਕਹਿੰਦੇ ਹਿਰਦੇ ਵਿੱਚ ਅਸੀਂ ਬੜੇ ਖੁਸ਼ ਹੋ ਗਏ, ਬਹੁਤ ਪ੍ਰਸੰਨਤਾ ਹੋ ਗਈ। ਫਿਰ ਕਹਿੰਦੇ ਅੱਗੇ ਸੁਣੋ, ਅੱਗੇ ਕੀ ਹੋਇਆ। ਅੱਗੇ ਵਪਾਰੀ ਨੂੰ ਨਿਹਾਲ ਕਰਕੇ ਸਤਿਗੁਰੂ ਮਹਾਰਾਜ ਚੱਲ ਪਿਆ। ਇੱਕ ਵੱਡੀ ਉਜਾੜ ਆਈ ਆ। ਦੇਖੋ, ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਦੁਨੀਆ ਦੇ ਲੋਕਾਂ ਨੂੰ ਸਮਝਾਉਣ ਦੀ ਖਾਤਰ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਛੱਡੀ ਰੱਖਿਆ। ਸੁਲਤਾਨਪੁਰ ਲੋਧੀ ਰਹੇ, ਉਹ ਵੀ ਵਿਸਾਰ ਦਿੱਤਾ, ਛੱਡ ਦਿੱਤਾ। ਬਾਬੇ ਨੇ ਫਿਰ ਜਗਤ ਫੇਰੀ ਕੀਤੀ ਆ, ਤੁਰੇ ਜਾਂਦੇ ਆ। ਇੱਕ ਵੱਡੀ ਉਜਾੜ ਆ ਗਈ ਆ। ਕਈ ਕੋਹਾਂ ਤੱਕ ਕੋਈ ਪਿੰਡ ਨਾ ਆਇਆ, ਨਾ ਹੀ ਬੰਦਾ, ਨਾ ਹੀ ਕੋਈ ਜਾਨਵਰ, ਕੁਝ ਵੀ ਦਿਖਾਈ ਨਹੀਂ ਦਿੱਤਾ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਜੀ, ਸ਼੍ਰੀ ਪ੍ਰਭ ਇਹ ਉਦਿਆਨ ਮਹਾਨਾ, ਇਹ ਤਾਂ ਜੰਗਲ ਹੀ ਬਹੁਤ ਵੱਡਾ ਜੀ। ਜੰਗਲ ਇੰਨਾ ਵੱਡਾ ਜਿਹਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਆਉਂਦਾ ਜੀ। ਇੱਥੇ ਨਾ ਕੋਈ ਬੰਦਾ ਛੱਡੋ, ਕੋਈ ਜਾਨਵਰ, ਕੋਈ ਪੰਛੀ ਤੱਕ ਵੀ ਦਿਖਾਈ ਨਹੀਂ ਦੇ ਰਿਹਾ ਮਹਾਰਾਜ। ਸੁਣ ਕੇ ਬੋਲੇ ਕਿਰਪਾ ਨਿਧਾਨਾ। ਸੁਣ ਕੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇਹਨੂੰ ਉਜਾੜ ਨਾ ਜਾਣੋ ਜੀ, ਉਜਾੜ ਨਾ ਕਹੋ ਭਾਈ ਮਰਦਾਨਾ ਜੀ। ਇੱਥੇ ਤਾਂ ਇੱਕ ਬਹੁਤ ਵੱਡਾ ਸੁੰਦਰ ਨਗਰ ਵਸਦਾ, ਧਿਆਨ ਦੇ ਨਾਲ ਤਾਂ ਦੇਖੋ। ਪਰ ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਸੱਚ ਕਹਿਣਾ, ਮੈਨੂੰ ਤਾਂ ਇੱਥੇ ਕੋਈ ਨਗਰ ਨਜ਼ਰ ਨਹੀਂ ਆਉਂਦਾ, ਉਜਾੜ ਹੀ ਉਜਾੜ ਨਜ਼ਰ ਆਈ ਜਾਂਦੀ ਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ, ਤੁਸੀਂ ਵੀ ਸੱਚੇ ਹੋ, ਤੁਸੀਂ ਵੀ ਠੀਕ ਹੋ। ਉਹਨਾਂ ਆਖਿਆ, ਬਾਬਾ ਉਹ ਕਿਸ ਤਰ੍ਹਾਂ? ਜਾਂ ਤਾਂ ਇਹ ਨਗਰੀ ਹੋ ਸਕਦੀ ਆ, ਤੁਸੀਂ ਕਹਿੰਦੇ ਹੋ ਨਗਰ ਵਸਦਾ ਇੱਥੇ, ਤੇ ਮੈਨੂੰ ਉਜਾੜ ਹੀ ਉਜਾੜ ਨਜ਼ਰ ਆਈ ਜਾਂਦੀ ਆ। ਹੁਣ ਇੱਕ ਗੱਲ ਹੀ ਹੋ ਸਕਦੀ ਆ ਦੋਵਾਂ ਵਿੱਚੋਂ, ਜਾਂ ਤਾਂ ਇੱਥੇ ਨਗਰ ਵਸਦਾ ਹੋਵੇਗਾ ਜਾਂ ਇਹ ਉਜਾੜ ਹੋਵੇਗੀ। ਦੋਨੇ ਚੀਜ਼ਾਂ ਕਦੇ ਇਕੱਠੀਆਂ ਨਹੀਂ ਹੋ ਸਕਦੀਆਂ। ਦਰਅਸਲ ਗੱਲ ਇਹ ਸੀ, ਭਾਈ ਮਰਦਾਨਾ ਜੀ ਨੂੰ ਉੱਥੇ ਜੋ ਕੁਝ ਨਜ਼ਰ ਆਇਆ, ਉਜਾੜ ਹੀ ਉਜਾੜ ਤੇ ਜੰਗਲ ਹੀ ਜੰਗਲ, ਜਿਹਨੂੰ ਦੇਖ ਕੇ ਉਹਨਾਂ ਨੂੰ ਡਰ ਲੱਗਾ। ਬਾਬੇ ਨੇ ਫਿਰ ਉੱਥੇ ਆਖਿਆ, ਤੁਸੀਂ ਵੀ ਆਪਣੀ ਜਗ੍ਹਾ ਠੀਕ ਹੋ। ਅਸਲ ਵਿੱਚ ਗੱਲ ਇਹ ਹੈ ਭਾਈ ਸਾਹਿਬ ਜੀ, ਜੈ ਪਰਮੇਸ਼ਰ ਚਿੱਤ ਨਾ ਆਵੈ, ਸੋ ਵਸਦੀ ਉਦਿਆਨ ਲਖਾਵੈ। ਜਿੱਥੇ ਰੱਬ ਦਾ ਨਾਮ ਬੰਦੇ ਨੂੰ ਚਿੱਤ 'ਚ ਨਹੀਂ ਆਉਂਦਾ, ਜਿਹੜੇ ਰੱਬ ਨੂੰ ਚੇਤੇ ਨਹੀਂ ਕਰਦੇ, ਉਹ ਵਸਦੀ ਵਸਦੀ ਵੀ ਜੰਗਲ ਹੀ ਹੁੰਦੀ ਹੈ, ਉਹ ਉਜਾੜ ਹੀ ਹੁੰਦੀ ਆ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਭਾਈ ਦੇਖੋ, ਜਿੱਥੇ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਵਸਦੇ ਸ਼ਹਿਰ ਵੀ ਉਜਾੜ ਸਮਾਨ ਹੁੰਦੇ ਆ।
ਜਿੱਥੇ ਨਾਮ ਹੀ ਨਹੀਂ ਜਪਿਆ ਜਾਂਦਾ। ਇਸ ਕਰਕੇ ਇੱਥੇ ਕਦੇ ਵੀ ਖੁਸ਼ੀ ਨਹੀਂ ਹੁੰਦੀ, ਕਿਉਂਕਿ ਇੱਥੇ ਰੱਬ ਦਾ ਨਾਮ ਹੀ ਨਹੀਂ ਲਿਆ ਜਾਂਦਾ। ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਜੀ ਧੰਨ ਹੋ ਆਪ ਜੀ, ਵਾਕਈ ਇਹ ਗੱਲ ਸੱਚ ਆ। ਜਿਨ੍ਹਾਂ ਸ਼ਹਿਰਾਂ ਵਿੱਚ, ਜਿਨ੍ਹਾਂ ਪਿੰਡਾਂ ਵਿੱਚ, ਜਿਨ੍ਹਾਂ ਕਸਬਿਆਂ ਵਿੱਚ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਤਾਂ ਵਸਦੀਆਂ ਹੋਈਆਂ ਵੀ ਬਸਤੀਆਂ ਉਜਾੜ ਹੀ ਆ। ਬਿਲਕੁਲ ਸੱਚ ਆ। ਇਸ ਕਰਕੇ ਮੈਨੂੰ ਇਹ ਉਜਾੜ ਹੀ ਪ੍ਰਤੀਤ ਹੋਇਆ। ਬਾਬੇ ਨੇ ਆਖਿਆ, ਬਿਲਕੁਲ ਤੁਹਾਨੂੰ ਪ੍ਰਤੱਖ ਰੂਪ ਦੇ ਵਿੱਚ ਦਿਸਿਆ ਇੱਥੇ ਕੁਝ ਵੀ ਨਹੀਂ ਹੈਗਾ, ਜਦੋਂ ਕਿ ਇੱਥੇ ਬਸਤੀ ਹੈ। ਫੇਰ ਬਾਬੇ ਨੇ ਕਿਰਪਾ ਕਰਕੇ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਨੂੰ ਦਿਖਾਇਆ ਵੀ ਦੇਖੋ ਕਿੰਨੇ ਨਗਰ ਵਸ ਰਹੇ ਆ, ਕਿੰਨੇ ਲੋਕ ਰਹਿ ਰਹੇ ਆ, ਕਿੱਡਾ ਵੱਡਾ ਨਗਰ ਆ ਇਹ, ਕਈਆਂ ਨਗਰਾਂ ਦਾ ਇੱਕ ਨਗਰ ਬਣਿਆ ਹੋਇਆ, ਕਿੰਨੀ ਆਵਾਜਾਈ, ਕਿੰਨੇ ਲੋਕ ਆ ਜਾ ਰਹੇ ਆ, ਪਰ ਨਾਮ ਨਹੀਂ ਜਪਦੇ, ਜਿਸ ਕਰਕੇ ਉਜਾੜ ਹੀ ਉਜਾੜ ਪ੍ਰਤੀਤ ਹੋਈ ਆ। ਇਹ ਸਾਧ ਸੰਗਤ ਜੀ ਪ੍ਰਤੀਕ ਗੱਲਾਂ ਹੁੰਦੀਆਂ, ਇਸ਼ਾਰੇ ਮਾਤਰ ਗੱਲਾਂ ਹੁੰਦੀਆਂ, ਇਹਨਾਂ ਤੋਂ ਆਪਾਂ ਸੇਧ ਲੈਣੀ ਹੁੰਦੀ ਹੈ। ਸਤਿਗੁਰੂ ਜੀ ਨੇ ਕਲਾ ਕਦੋਂ ਕਿਵੇਂ ਵਰਤਾਈ ਆ, ਉਹਦੇ ਪਿੱਛੇ ਕਾਰਨ ਹੁੰਦਾ। ਕਈ ਵਾਰੀ ਅਸੀਂ ਕਹਿਣ ਲੱਗ ਜਾਂਦੇ ਹਾਂ, ਇਹ ਗੁਰੂ ਨਾਨਕ ਸਾਹਿਬ ਜੀ ਕਹਿ ਦਿੰਦੇ ਆ ਕਰਾਮਾਤ ਕਹਿਰ ਆ, ਪਰ ਜਦੋਂ ਕਰਾਮਾਤ ਕਹਿਰ ਕਦੋਂ ਆ ਇਹ ਵੀ ਅਸੀਂ ਸਮਝੀਏ। ਕਰਾਮਾਤ ਕਹਿਰ ਉਦੋਂ ਆ ਜਦੋਂ ਕੋਈ ਆਪਣਾ ਨਾਮ ਕਰਨ ਲਈ ਇਹ ਦਿਖਾਵੇ, ਜਦੋਂ ਕੋਈ ਗੁਰਬਾਣੀ ਦੀ ਬੇਅਦਬੀ ਕਰਨ ਲਈ ਕਰੇ, ਜਦੋਂ ਕੋਈ ਕਿਸੇ ਦਾ ਨੁਕਸਾਨ ਕਰੇ, ਕਿਸੇ ਨੂੰ ਜਦੋਂ ਸਮਝਾਉਣ ਖਾਤਰ ਕੋਈ ਕਲਾ ਰੱਬ ਨਾਲ ਜੋੜਨ ਲਈ ਵਰਤੀ ਜਾਂਦੀ ਆ, ਉਹ ਕਲਾ ਵੀ ਇੱਕ ਪੌੜੀ ਬਣ ਜਾਂਦੀ ਰੱਬ ਤੱਕ ਪਹੁੰਚਣ ਦੀ, ਅੱਲਾ ਤੱਕ ਪਹੁੰਚਣ ਦੀ। ਫਿਰ ਉੱਥੇ ਨਗਰ ਦੇ ਬਾਹਰ-ਬਾਹਰ ਮਹਾਰਾਜ ਨੇ ਡੇਰਾ ਲਾਇਆ। ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਤਾਂ ਨਾਮ ਨਹੀਂ ਜਪਦੇ, ਹੁਣ ਆਪਾਂ ਇੱਥੇ ਬੈਠ ਕੇ ਨਾਮ ਜਪਾਂਗੇ। ਆਸਾ ਰਾਗ ਦੇ ਵਿੱਚ ਬਾਬੇ ਨੇ ਸ਼ਬਦ ਗਾਇਆ, ਤੇ ਜੇ ਤੁਸੀਂ ਉਹਦੇ ਅਰਥ ਪੜ੍ਹ ਲਓਗੇ ਨਾ ਜਾਂ ਸਰਵਣ ਕਰ ਲਓਗੇ ਸਾਧ ਸੰਗਤ ਜੀ, ਸਾਰੀਆਂ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਪੈ ਜਾਣਗੀਆਂ। ਜਿਹੜੇ ਸੁੱਖਾਂ ਦੀ ਖਾਤਰ ਅਸੀਂ ਭੱਜੇ ਫਿਰਦੇ ਹਾਂ, ਜੇ ਪਾਵਨ ਸ਼ਬਦ ਦੇ ਅਰਥ ਸਮਝ ਲਈਏ, ਸਾਨੂੰ ਹਰ ਗੱਲ ਸਮਝ ਆ ਜਾਵੇਗੀ ਜਿਹੜੇ ਸਵਾਲ ਅਸੀਂ ਲੱਭਦੇ ਫਿਰਦੇ ਹਾਂ ਅੱਜ। ਮਹਾਰਾਜ ਕਹਿੰਦੇ, ਦੇਖੋ ਰੱਬ ਦੇ ਦਰਸ਼ਨਾਂ ਦੀ ਖਾਤਰ, ਵਾਹਿਗੁਰੂ ਦੇ ਦਰਸ਼ਨਾਂ ਦੀ ਖਾਤਰ ਦੇਵਤੇ ਵੀ ਲੱਭਦੇ ਫਿਰਦੇ ਆ। ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ, ਜੋਗੀ ਜਤੀ ਜੁਗਤ ਮੈਂ ਰਹਤੇ ਕਰ ਕਰ ਭਗਵੇ ਭੇਖ ਪਏ। ਆ ਜਿਹੜੇ ਜੋਗੀ ਲੋਕ ਆ, ਕਈ ਪਾ ਕੇ ਕੱਪੜੇ ਘਰ-ਬਾਰ ਛੱਡ ਕੇ ਤੁਰੇ ਫਿਰਦੇ ਆ, ਘਰਾਂ 'ਚ ਮੰਗਣ ਆ ਜਾਂਦੇ ਆ। ਜੇ ਕੋਈ ਖੈਰ ਪਾ ਦੇਵੇ ਠੀਕ, ਨਹੀਂ ਖੈਰ ਮਿਲੀ ਤਾਂ ਵੀ ਠੀਕ। ਚਲੋ ਰੱਬ ਦੇ ਪਿਆਰ ਵਿੱਚ ਰੰਗੀਆਂ ਰੂਹਾਂ ਵੀ ਹੁੰਦੀਆਂ ਨੇ, ਕੁਝ ਮੰਗਤੇ ਵੀ ਸਬਰ ਵਾਲੇ ਹੁੰਦੇ ਆ, ਮੂੰਹੋਂ ਕੁਝ ਨਹੀਂ ਕਹਿੰਦੇ, ਆ ਕੇ ਦਰ ਤੇ ਖੜ੍ਹ ਜਾਂਦੇ ਆ। ਕਿਸੇ ਨੇ ਦੇਤਾ ਕੁਝ ਠੀਕ, ਨਹੀਂ ਦਿੱਤਾ ਤਾਂ ਵੀ ਸ਼ੁਕਰ ਕਰਦੇ ਅੱਗੇ ਚਲੇ ਜਾਂਦੇ ਆ। ਇਹੋ ਜਿਹੇ ਲੋਕ ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ। ਸਾਹਿਬ ਦਾ ਦੀਦਾਰ ਦੇਖਣ ਲਈ ਦੇਵਤੇ ਉਹਨਾਂ ਨੇ ਵੀ ਭੁੱਖ ਸਹਾਰੀ ਆ, ਧਾਰਮਿਕ ਸਥਾਨਾਂ ਦੇ ਚੱਕਰ ਕੱਟੇ ਆ। ਕੀ ਜੋਗੀ ਜਤੀ ਜਿੰਨੇ ਵੀ ਲੋਕ ਆ, ਕੱਪੜੇ ਗੇਰੂ ਰੰਗ ਦੇ ਪਾ ਕੇ ਫਿਰਦੇ ਰਹੇ ਆ। ਤੋ ਕਾਰਨ ਸਾਹਿਬਾ ਰੰਗ ਰਤੇ, ਐ ਮੇਰੇ ਮਾਲਕ, ਤੈਨੂੰ ਮਿਲਣ ਲਈ ਅਨੇਕਾਂ ਬੰਦੇ ਪਿਆਰ ਵਿੱਚ ਰੰਗੇ ਰਹਿੰਦੇ ਆ, ਪਰ ਤੇਰੇ ਨਾਮ ਬਹੁਤ ਨੇ, ਤੇਰੇ ਨਾਮ ਅਨੇਕਾਂ, ਰੂਪ ਅਨੰਤਾਂ, ਕਹਿਣ ਨਾ ਜਾਈ ਤੇਰੇ ਗੁਣ ਕੇਤੇ। ਤੇਰੇ ਕਿੰਨੇ ਹੀ ਨਾਮ ਆ, ਬੇਅੰਤ ਰੂਪ ਆ, ਬੇਅੰਤ ਗੁਣ ਆ, ਕਿਸੇ ਪਾਸੋਂ ਕਹੇ ਨਹੀਂ ਜਾ ਸਕਦੇ। ਇਸ ਕਰਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਦੇਖੋ ਭਾਈ ਮਰਦਾਨਾ ਜੀ, ਮਨ ਦੀ ਸ਼ਾਂਤੀ ਖਾਤਰ ਕਈਆਂ ਨੇ ਆਪਦਾ ਰਾਜ ਭਾਗ ਛੱਡਿਆ। ਭਰਥਰੀ ਨੇ ਨਹੀਂ ਛੱਡਿਆ ਸੀ, ਉਪਰਾਮ ਹੋ ਗਿਆ ਸੀ ਕਿ ਜਿਹੜੇ ਪਰਿਵਾਰ ਦੀ ਖਾਤਰ ਮੈਂ ਇੰਨਾ ਕੁਝ ਕਰਦਾ, ਜੇ ਉਹ ਮੇਰੇ ਨਹੀਂ ਬਣੇ, ਮੇਰੀ ਘਰ ਵਾਲੀ ਮੇਰੀ ਬਣੀ ਨਹੀਂ, ਮੈਂ ਰਾਜ ਭਾਗ ਤੋਂ ਕੀ ਕਰਾਉਣਾ। ਜੰਗਲ ਵਿੱਚ ਚਲੇ ਗਏ। ਬਹੁਤ ਰਾਜੇ ਆ, ਮਹਾਤਮਾ ਬੁੱਧ ਵਰਗੇ, ਸਿਧਾਰਥ ਵਰਗੇ, ਜਿਹੜੇ ਰਾਜ ਭਾਗ ਛੱਡ ਕੇ ਜੰਗਲਾਂ ਨੂੰ ਤੁਰ ਗਏ। ਕਿਹਦੀ ਖਾਤਰ? ਸੱਚ ਦੀ ਖਾਤਰ। ਦਰ ਕਰ ਮਹਿਲਾਂ ਹਸਤੀ ਘੋੜੇ, ਛੋੜ ਵਲਾਇਤ ਦੇਸ਼ ਗਏ। ਐ ਵਾਹਿਗੁਰੂ, ਲੋਕ ਆਪਦੇ ਘਰ ਵਿੱਚ ਖੜੇ ਹਾਥੀ, ਦਰਵਾਜ਼ੇ, ਮਹਿਲ ਮਾੜੀਆਂ ਛੱਡ ਕੇ ਜੰਗਲ 'ਚ ਚਲੇ ਗਏ। ਪੀਰ ਪੈਗੰਬਰ ਸਾਲਕ ਸਾਧਕ ਛੋਡੀ ਦੁਨੀਆ ਥਾਏ ਪਏ। ਅਨੇਕਾਂ ਪੀਰ ਆਏ ਆ, ਪੈਗੰਬਰ ਆਏ ਆ, ਬੜੇ ਸਦਕੀ ਲੋਕ ਆਏ ਇੱਥੇ, ਜਿਨ੍ਹਾਂ ਨੇ ਤੇਰੇ ਦਰ ਤੇ ਕਬੂਲ ਹੋਣ ਲਈ ਦੁਨੀਆ ਹੀ ਛੱਡਤੀ, ਸਾਰੀ ਦੁਨੀਆ ਤਿਆਗਤੀ ਕਈਆਂ ਨੇ। ਦੇਖੋ ਵੀ ਮੈਂ ਤੇਰੇ ਦਰ ਤੇ ਕਬੂਲ ਹੋ ਜਾਂ। ਅਨੇਕਾਂ ਬੰਦਿਆਂ ਨੇ ਦੁਨੀਆ ਦੇ ਸੁੱਖ ਤਿਆਗੇ ਆ। ਕਈ ਕੱਪੜੇ ਹੀ ਨਹੀਂ ਪਾਉਂਦੇ, ਨਾਂਗੇ ਸਾਧੂ ਹੁੰਦੇ ਆ, ਅੱਜ ਵੀ ਹੈਗੇ ਆ, ਅੱਜ ਵੀ ਹੈਗੇ ਸਾਧ ਸੰਗਤ ਜੀ। ਕਈ ਭਸਮਾਂ ਮਲਦੇ ਆ, ਕਈ ਕਹਿੰਦੇ ਅਸੀਂ ਇੰਨੇ ਦਿਨ ਭੁੱਖੇ ਰਹਾਂਗੇ, ਵਰਤ ਰੱਖਦੇ ਆ, ਕੀ ਨਹੀਂ ਕਰਦੇ, ਕਿੰਨਾ ਕੁਝ ਹੈ, ਕਿਤਨਾ ਕੁਝ ਕਰ ਲਿਆ ਦੁਨੀਆ ਦੇ ਲੋਕਾਂ ਨੇ। ਹੁਣ ਬਾਬੇ ਨੇ ਦੱਸਿਆ ਸੀ ਭਾਈ ਮਰਦਾਨਾ ਜੀ ਕਿ ਭੰਗ ਵੀ ਪੀਂਦੇ ਆ, ਭੰਗ ਪੀ ਕੇ ਕਹਿ ਦਿੰਦੇ ਆ ਸਾਡੀ ਸੁਰਤ ਜੁੜਦੀ ਆ। ਕਈ ਚੰਮ ਦੀ ਝੋਲੀ ਲੈ ਲੈਂਦੇ ਆ ਕਿਸੇ ਦੇ ਘਰ ਵਿੱਚ ਮੰਗਣ ਲਈ, ਕਈ ਖੱਪਰ ਹੱਥ 'ਚ ਫੜ ਲੈਂਦੇ ਆ, ਕੋਈ ਡੰਡਾ ਹੱਥ ਵਿੱਚ ਫੜ ਲੈਂਦਾ, ਕੋਈ ਜੰਗਮ ਬਣ ਜਾਂਦਾ, ਕੋਈ ਬੋਦੀ, ਕੋਈ ਜਨੇਊ ਤੇ ਧੋਤੀ ਦਾ ਧਾਰਨੀ ਬਣ ਜਾਂਦਾ। ਖੱਲੜੀ ਖੱਪਰੀ ਲੱਕੜੀ ਚਮੜੀ ਸਿੱਖਾਂ ਸੂਤ ਧੋਤੀ ਕੀਨੀ। ਕਈ ਇਸ ਤਰ੍ਹਾਂ ਦੇ ਬਸਤਰ ਪਾ ਕੇ ਤੁਰੇ ਫਿਰਦੇ ਆ, ਪਰ ਗੁਰੂ ਨਾਨਕ ਸਾਹਿਬ ਜੀ ਇਹਦਾ ਨਿਚੋੜ ਕੱਢਦੇ ਆ, ਤੱਤ ਸਾਰ ਕੱਢਦੇ ਆ। ਕਹਿੰਦੇ ਨੇ ਤੂੰ ਸਾਹਿਬ ਹਉ ਸਾਂਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ।
ਐ ਮੇਰੇ ਮਾਲਕ, ਮੈਂ ਤੇਰੀ ਸਿਫਤ ਗਾਉਣ ਵਾਲਾ ਤੇਰਾ ਬੰਦਾ ਹਾਂ, ਨਿਮਾਣਾ ਹਾਂ, ਮੈਂ ਸਿਰਫ ਤੇਰਾ ਹਾਂ, ਜਿਵੇਂ ਤੂੰ ਮੈਨੂੰ ਰੱਖਦਾ ਮੈਂ ਉਵੇਂ ਰਹਿਣਾ। ਇਹੀ ਮੇਰਾ ਅਸਲ ਬਾਣਾ। ਜਿੱਥੇ ਰੱਬ ਰੱਖਦਾ ਬੰਦੇ ਨੂੰ ਰਹਿਣਾ ਪੈਂਦਾ। ਕਿਸੇ ਖਾਸ ਸ਼੍ਰੇਣੀ ਵਿੱਚ ਹੋਣ ਦਾ ਮੈਨੂੰ ਮਾਣ ਨਹੀਂ, ਮੇਰੇ ਖਾਸ ਸ਼੍ਰੇਣੀ ਵਿੱਚ ਹੋਣ ਦੇ ਨਾਲ ਕੀ ਹੋ ਜਾਏਗਾ ਬਾਬਾ, ਜਿੱਥੇ ਤੂੰ ਰੱਖੇਂ ਉੱਥੇ ਮੇਰੇ ਮਾਲਕਾ ਮੈਂ ਰਹਿਣਾ। ਭਾਈ ਮਰਦਾਨਾ ਜੀ ਨੇ ਹੱਥ ਜੋੜਿਆ, ਭਾਈ ਬਾਲਾ ਜੀ ਨੇ ਹੱਥ ਜੋੜੇ ਆ। ਕਹਿੰਦੇ ਬੰਦੇ ਦੀ ਸਮੱਸਿਆ ਹੀ ਇਹ ਆ, ਜਿੱਥੇ ਰੱਬ ਰੱਖਦਾ ਬੰਦੇ ਨੂੰ ਰਹਿਣਾ ਹੀ ਨਹੀਂ ਆਉਂਦਾ। ਜੇ ਸੁੱਖ ਦੇਤਾ ਨਾ ਅਸੀਂ ਸੁੱਖ ਜਰ ਸਕਦੇ ਹਾਂ, ਨਾ ਅਸੀਂ ਦੁੱਖ ਜਰ ਸਕਦੇ ਹਾਂ। ਸਾਧ ਸੰਗਤ ਜੀ, ਕੁਝ ਵੀ ਅਸੀਂ ਜਰਦੇ ਨਹੀਂ, ਰੱਬ ਵੱਲੋਂ ਨਾ ਮਿਲੀਆਂ ਦਾਤਾਂ ਦਾ ਸ਼ੁਕਰ ਕਰਦੇ ਹਾਂ। ਦੁੱਖ ਮਿਲ ਜੇ ਬੰਦਾ ਫਿਰ ਬਹੁਤ ਜ਼ਿਆਦਾ ਉਪਰਾਮ ਹੋ ਜਾਂਦਾ, ਬਹੁਤ ਜ਼ਿਆਦਾ ਦੁਖੀ ਹੋ ਜਾਂਦਾ, ਰਜਾ ਵਿੱਚ ਬੰਦੇ ਨੂੰ ਰਹਿਣਾ ਨਹੀਂ ਆਉਂਦਾ। ਤੇ ਫੇਰ ਬਾਬੇ ਨੇ ਇੱਥੇ ਸ਼ਬਦ ਗਾਇਆ। ਭਾਈ ਮਰਦਾਨਾ ਜੀ ਨੂੰ ਉਹਨਾਂ ਦੀਆਂ ਸਾਰੀਆਂ ਗੱਲਾਂ ਦੇ ਜਵਾਬ ਮਿਲ ਗਏ ਆ। ਉਜਾੜ ਵਿੱਚੋਂ ਨਿਕਲ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਗਏ ਆ। ਅੱਗੇ ਆ ਗਿਆ ਠੱਗਾਂ ਦਾ ਪਿੰਡ। ਅੱਗੇ ਕਿਹੜਾ ਚੰਗੇ ਬੰਦੇ ਨੇ ਸਾਧ ਸੰਗਤ ਜੀ, ਉਹ ਵੀ ਠੱਗ ਨੇ ਸਾਰੇ। ਠੱਗਾਂ ਦੀ ਟੋਲੀ ਇੱਕੋ ਹੀ ਬੋਲੀ। ਸਾਰੇ ਠੱਗਾਂ ਦੇ ਘਰ ਜਿਹੜਾ ਆਉਂਦਾ ਉਹਨੂੰ ਮਾਰ ਦਿੰਦੇ ਆ, ਪੈਸੇ ਖੋਹ ਲੈਂਦੇ ਆ, ਉਹਨੂੰ ਗੱਲਾਂ 'ਚ ਲੈ ਲੈਂਦੇ ਆ। ਠੱਗਾਂ ਦਾ ਕੰਮ ਕੀ ਹੁੰਦਾ? ਗੋਲ ਮੋਲ ਕਰਕੇ ਬੰਦੇ ਨੂੰ ਆਪਦੀਆਂ ਗੱਲਾਂ ਵਿੱਚ ਲੈ ਲੈਣਾ, ਲੁੱਟ ਲੈਣਾ। ਪਹਿਲਾਂ ਪਹਿਲਾਂ ਲੱਗਦਾ ਵੀ ਇਹ ਬੰਦੇ ਬੜੇ ਭਲੇ ਆ, ਸਾਡਾ ਨਫਾ ਕਰ ਰਹੇ ਆ। ਦੂਜੇ ਬੰਦੇ ਨੂੰ ਲੱਗਦਾ ਹੁੰਦਾ ਇਹਨੇ ਠੱਗਿਆ ਜਾਣਾ ਹੁੰਦਾ, ਬਾਅਦ 'ਚ ਪਤਾ ਲੱਗਦਾ ਵੀ ਘਾਟਾ ਕਿੰਨਾ ਪੈ ਗਿਆ। ਮਹਾਰਾਜ ਉਹਨਾਂ ਨੂੰ ਚੰਗੀ ਮੱਤ ਦੇਣ ਲਈ ਤਿਨ ਕੋ ਸੋ ਮਤ ਦੇਨ ਕੋ ਹੇਤਾ, ਪਰਵਾਸ਼ੇ ਗ੍ਰਾਮੇ ਕਿਰਪਾ ਨਿਕੇਤਾ। ਅੰਦਰ ਗਏ ਸਤਿਗੁਰੂ ਜੀ, ਉੱਥੇ ਇੱਕ ਖੇਡ ਖੇਡੀ ਮਹਾਰਾਜ ਨੇ। ਠੱਗਾਂ ਦੀ ਮੱਤ ਦੂਰ ਕਰਨ ਲਈ ਬਾਬੇ ਨੇ ਫਿਰ ਉੱਥੇ ਇੱਕ ਕਲਾ ਵਰਤਾਈ ਸੀ। ਖੋੜਸ ਬਰਸ ਬੈਸ ਮੈਂ ਕਰਦੀ, ਬਹੁਤ ਸੁੰਦਰ ਭੂਖਨ ਪਟ ਜਰਦੀ। ਕਹਿਣ ਲੱਗੇ ਬਾਬੇ ਨੇ ਮੇਰੀ ਉਮਰ ਭਾਈ ਬਾਲਾ ਜੀ ਕਹਿੰਦੇ 16 ਕੁ ਸਾਲ ਦੀ ਕਰਤੀ। ਦੇਖੋ ਏਡੀ ਵੱਡੀ ਮੇਰੀ ਉਮਰ ਤੇ ਇੱਥੋਂ ਕਲਾ ਵਰਤਾਈ ਕੋਈ, ਜਿਵੇਂ ਆਪਾਂ ਰੂਪ ਵਟਾ ਦਿੰਦੇ ਬੰਦੇ ਦਾ। 16 ਸਾਲ ਦੀ ਭਾਈ ਬਾਲਾ ਜੀ ਕਹਿੰਦੇ ਮੇਰੀ ਉਮਰ ਕਰਤੀ। ਬੜੇ ਸੋਹਣੇ ਗਹਿਣੇ ਜਰੀ ਦੇ ਕੱਪੜੇ ਮੈਨੂੰ ਪਹਿਨਾ ਦਿੱਤੇ। ਕਲਾ ਹੀ ਕੋਈ ਹੋ ਗਈ ਉੱਦਾਂ ਦੀ ਵੀ ਮੈਂ ਇਸ ਤਰ੍ਹਾਂ ਦਾ ਬਣ ਗਿਆ, ਇੱਕ ਮੈਂ ਬੀਬੀ ਦਾ ਰੂਪ ਧਾਰਨ ਕਰ ਲਿਆ, ਔਰਤ ਬਣ ਗਿਆ ਮੈਂ। ਸਤਿਗੁਰੂ ਜੀ ਨੇ ਇਹ ਠੱਗਾਂ ਦਾ ਸੁਧਾਰ ਕਰਨ ਲਈ ਕੀਤਾ। ਆਪ ਮਹਾਰਾਜ ਨੇ ਸੋਨੇ ਦੇ ਕੜੇ ਪਹਿਨ ਲਏ, ਚਿੱਟਾ ਲਿਬਾਸ ਪਾ ਲਿਆ। ਭਾਈ ਮਰਦਾਨਾ ਜੀ ਉਹਨਾਂ ਦੇ ਸੇਵਕ ਬਣ ਗਏ। ਇਉਂ ਲੱਗਿਆ ਕੋਈ ਮੁਕਲਾਵਾ ਲੈ ਕੇ ਆਇਆ, ਕਿਸੇ ਇਸਤਰੀ ਦਾ, ਬੀਬੀ ਦਾ, ਤੇ ਨਾਲ ਉਹਨਾਂ ਦੇ ਇੱਕ ਉਹਨਾਂ ਦਾ ਸੇਵਕ ਆ। ਇਸ ਤਰ੍ਹਾਂ ਦੇਖਣ ਨੂੰ ਪ੍ਰਤੀਤ ਹੋ ਰਿਹਾ। ਠੱਗਾਂ ਦੇ ਘਰੇ ਬਾਬਾ ਜੀ ਗਏ ਆ। ਠੱਗ ਦੇਖ ਕੇ ਬੜੇ ਖੁਸ਼ ਹੋਏ ਆ, ਆਓ ਭਗਤ ਕੀਤੀ, ਸਨਮਾਨ ਕੀਤਾ। ਠੱਗਾਂ ਨੂੰ ਹੋਇਆ ਵੀ ਆ ਗਿਆ ਜਿਹਨੂੰ ਅਸੀਂ ਆਪਦੇ ਜਾਲ 'ਚ ਫਸਾਉਣਾ, ਪਰ ਬਾਬਾ ਇਹਨਾਂ ਨੂੰ ਇਹਨਾਂ ਦੇ ਫਸੇ ਜਾਲ ਵਿੱਚੋਂ, ਮਨ ਦੇ ਜੰਜਾਲ, ਮਨ ਕੇ ਜਾਲ ਹਜ਼ਾਰ, ਉਹਦੇ ਵਿੱਚੋਂ ਕੱਢਣ ਆਏ ਆ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਜਦੋਂ ਆਏ, ਕਹਿੰਦੇ ਆਓ ਜੀ ਆਓ, ਸਾਡੇ ਘਰੇ ਰਹੋ। ਕੋਈ ਸੱਜੇ ਨੂੰ ਕਵੇ, ਕੋਈ ਖੱਬੇ ਨੂੰ ਕਵੇ, ਸਾਰੇ ਹੀ ਠੱਗ ਆ। ਕਹਿੰਦੇ ਜਿਵੇਂ ਕਹੋਗੇ ਤੁਹਾਡੀ ਸੇਵਾ ਕਰਾਂਗੇ, ਪੈਰ ਵੀ ਦੱਬ ਦਾਂਗੇ, ਥਕੇਵਾਂ ਹੋ ਗਿਆ ਹੋਵੇਗਾ ਆਪ ਜੀ ਨੂੰ ਸੇਠ ਜੀ, ਤੇ ਆਪ ਜੀ ਦਾ ਥਕਾਵਟ ਏ ਸਾਰਾ ਕੁਝ ਦੂਰ ਕਰ ਦਾਂਗੇ। ਮਹਾਰਾਜ ਉੱਥੇ ਠੱਗਾਂ ਦੇ ਘਰੇ ਰੁਕੇ ਆ। ਹੁਣ ਠੱਗਾਂ ਦਾ ਜਿਹੜਾ ਟੋਲਾ ਸੀ ਇਕੱਠਾ ਹੋ ਕੇ ਆਇਆ, ਕਹਿਣ ਲੱਗੇ ਇਹ ਕੋਈ ਵੱਡੀ ਸਾਮੀ ਲੱਗਦੀ ਆ। ਹੁਣ ਉਹ ਠੱਗ ਆਪਸ ਵਿੱਚ ਸਲਾਹਾਂ ਕਰਦੇ ਆ, ਕਹਿੰਦੇ ਜੋਤ ਲਲਾਰ ਬੜੀ ਇਹ ਕੇ ਧਨ ਹੈ ਬਹੁ ਪਾਸ ਚਲਿਓ ਕੈ ਥਾਈ। ਕਹਿੰਦੇ ਇਹਦੇ ਮੱਥੇ ਦੀ ਜੋਤ ਬਹੁਤ ਵੱਡੀ ਆ, ਲੱਗਦਾ ਇਹਦੇ ਕੋਲ ਪੈਸੇ ਬਹੁਤ ਹੋਣਗੇ, ਕਿੱਥੋਂ ਚੱਲਿਆ ਕਿੱਥੇ ਆਇਆ ਪਤਾ ਨਹੀਂ। ਕਹਿੰਦੇ ਪਰ ਇੰਨਾ ਪਤਾ ਆਪਾਂ ਖੋਹ ਲੈਣਾ ਇਹ ਤੋਂ ਪੈਸਾ, ਛੱਡਣਾ ਨਹੀਂ, ਅੱਖਾਂ ਤੋਂ ਓਹਲੇ ਹੋਣ ਨਹੀਂ ਦੇਣਾ, ਸਵੇਰ ਹੁੰਦਿਆਂ ਸਾਰ ਧਨ ਵੰਡ ਲਾਂਗੇ। ਇੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਰਾਤ ਹੋ ਗਈ ਆ, ਭੋਜਨ ਛਕਿਆ, ਸਾਰੇ ਘੂਕ ਸੌਂ ਗਏ ਆ, ਕਿਸੇ ਨੂੰ ਅੱਖ ਨਹੀਂ ਕਿਸੇ ਦੀ ਖੁੱਲ੍ਹੀ। ਜਿਹੜੇ ਕਹਿੰਦੇ ਸੀ ਨਾ ਰਾਤ ਨੂੰ ਲੁੱਟਣਾ ਆਪਾਂ ਇਹਨਾਂ ਨੂੰ, ਚਲੋ ਜਦੋਂ ਅੱਧੀ ਕੁ ਰਾਤ ਹੋ ਜੂਗੀ ਉੱਠਾਂਗੇ, ਲੁੱਟ ਲਾਂਗੇ, ਮਾਰ ਕੇ ਇਹਨਾਂ ਨੂੰ ਸੁੱਟ ਦਾਂਗੇ। ਇੰਨਾ ਭਾਵ ਸਤਿਗੁਰੂ ਦੀ ਕਲਾ ਵਰਤੀ, ਖਾਏ ਆਹਾਰ ਕੋ ਸੋਏ ਰਹੇ ਸਭ, ਕਾਹੂ ਨਾ ਜਾਗਣ ਕੀ ਸੁਧ ਪਾਈ। ਕਿਸੇ ਨੂੰ ਵੀ ਜਾਗਣ ਦੀ ਸੋਝੀ ਨਹੀਂ ਰਹੀ ਵੀ ਜਾਗਣਾ, ਲੁੱਟ ਖੋਹ ਕਰਨੀ ਆ, ਕਿਉਂਕਿ ਬਾਬੇ ਨੇ ਉੱਥੇ ਕੀਤਾ ਕੀਰਤਨ, ਹਰੀ ਦਾ ਜਸ, ਇਹਨਾਂ ਦੇ ਫੁਰਨੇ ਹੀ ਮੁਕਾਤੇ ਬਾਬੇ ਨੇ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫੁਰਨੇ ਹੀ ਮੁਕਾ ਦਿੱਤੇ ਇਹਨਾਂ ਦੇ, ਉਹ ਫੁਰਨੇ ਹੀ ਨਹੀਂ ਆਏ ਇਹਨਾਂ ਨੂੰ ਵੀ ਅਸੀਂ ਰਾਤ ਨੂੰ ਜਾਗਣਾ, ਲੁੱਟ ਖੋਹ ਕਰਨੀ ਆ। ਰੱਬ ਦੇ ਪ੍ਰੇਰੇ ਨੀਂਦ ਦੇ ਵੱਸ ਹੋ ਗਏ ਆ, ਮਨ ਦੀ ਸਮਾਧੀ ਲੱਗ ਗਈ, ਸੁੱਤਿਆਂ ਹੀ ਬੀਤ ਗਈ ਆ। ਸਵੇਰ ਹੋਈ, ਕੋਈ ਵੀ ਨਹੀਂ ਜਾਗਿਆ, ਇਉਂ ਪਏ ਸੀ ਜਿਵੇਂ ਸਾਰੇ ਬੇਹੋਸ਼ ਹੋ ਗਏ ਹੋਣ। ਸੂਰਜ ਚੜ੍ਹਿਆ, ਹੁਣ ਜਦੋਂ ਪੂਰਾ ਸੂਰਜ ਚੜ੍ਹਿਆ, ਸਾਰੇ ਹੀ ਠੱਗਾਂ ਨੂੰ ਜਾਗ ਆਈ ਆ, ਪਹਿਲਾਂ ਨਾਲੋਂ ਵੀ ਦੇਰ ਨਾਲ ਉੱਠੇ ਆ। ਉੱਠਦਿਆਂ ਸਾਰ ਇਉਂ ਹੋ ਗਿਆ ਜਿਵੇਂ ਪਤਾ ਨਹੀਂ ਕਿੱਡਾ ਕੁ ਵੱਡਾ ਘਾਟਾ ਪੈ ਗਿਆ। ਫੁਰਨੇ ਆ ਗਏ ਉਹ ਸਾਰੇ ਵੀ ਅਸੀਂ ਤਾਂ ਰਾਤ ਨੂੰ ਯੋਜਨਾ ਬਣਾਈ ਸੀ ਲੁੱਟਣਾ। ਭੱਜ ਕੇ ਗਏ, ਦੇਖਿਆ ਉੱਥੇ ਬਾਬਾ ਜੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨਹੀਂ ਹਨ ਜੀ।
ਕਿਉਂ ਨਹੀਂ ਹਨ? ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤਾਂ ਅੰਮ੍ਰਿਤ ਵੇਲੇ ਹੀ ਇੱਥੋਂ ਜਾ ਚੁੱਕੇ ਆ, ਇਹਨਾਂ ਸਾਰਿਆਂ ਨੂੰ ਛੱਡ ਕੇ। ਸੂਰ ਚੜ੍ਹੇ ਗਮਣੇ ਗੁਰੂ ਨਾਨਕ, ਸੋਵਤ ਸ਼ੋਰ ਚਲੇ ਤੈ ਥਾਈ, ਜਾਗਤ ਪੇ ਪਸ਼ਚਾਤ ਸਭੈ ਮਿਲ ਬੰਚਕ ਹੋਤ ਭਏ ਕਥਾਈ। ਪਿੱਛੋਂ ਸਾਰਿਆਂ ਨੇ ਪਛਤਾਵਾ ਕੀਤਾ, ਬਹੁਤ ਜ਼ਿਆਦਾ ਪਛਤਾਵਾ ਹੋ ਗਿਆ ਮਨ ਦੇ ਵਿੱਚ। ਠੱਗ ਮਿਲ ਕੇ ਇਕੱਠੇ ਹੋ ਗਏ ਆ, ਕਹਿੰਦੇ ਰਾਤ ਕੀ ਹੋ ਗਿਆ? ਉਹ ਦੂਜੇ ਨੂੰ ਇੱਕ ਦੂਜੇ ਨੂੰ ਕਹੀ ਜਾਣ, ਤੂੰ ਨਹੀਂ ਜਗਾਇਆ, ਤੂੰ ਨਹੀਂ ਜਗਾਇਆ, ਤੂੰ ਕਿਉਂ ਨਹੀਂ ਠਾਇਆ ਮੈਨੂੰ। ਇਸ ਤਰ੍ਹਾਂ ਇੱਕ ਦੂਜੇ ਤੇ ਭਾਵ ਕੀ ਦੋਸ਼ ਲਾ ਰਹੇ ਆ। ਪਰ ਕੌਣ ਜਾਣਦਾ ਗੁਰੂ ਨਾਨਕ ਸਾਹਿਬ ਦੀਆਂ ਗੁੱਝੀਆਂ ਰਮਜ਼ਾਂ ਨੂੰ? ਨਹੀਂ ਜਾਣ ਸਕਦੇ ਲੋਕ। ਇਹ ਦੁਨਿਆਵੀ ਲੋਕ ਸੀ, ਠੱਗ ਸੀਗੇ। ਸਾਧ ਸੰਗਤ ਜੀ, ਇੱਥੋਂ ਮਹਾਰਾਜ ਫਿਰ ਇਹਨਾਂ ਦਾ ਪਿੰਡ ਛੱਡ ਕੇ ਅੱਗੇ ਵਧ ਗਏ। ਸਾਖੀ ਅੱਗੇ ਵੀ ਹੈ ਇਦੋਂ ਸਾਧ ਸੰਗਤ ਜੀ, ਸਾਖੀ ਹੈ ਅੱਗੇ, ਜਦੋਂ ਗੁਰੂ ਨਾਨਕ ਸਾਹਿਬ ਜੀ ਠੱਗਾਂ ਦਾ ਨਿਸਤਾਰਾ ਕਰਦੇ ਆ, ਇਹਨਾਂ ਨੂੰ ਵੀ ਸੋਝੀ ਦਿੰਦੇ, ਇਹਨਾਂ ਨੂੰ ਵੀ ਗਿਆਨ ਦਿੰਦੇ ਮਹਾਰਾਜ, ਕਲਾ ਵਰਤਾਉਂਦੇ ਇੱਕ ਮੁਰਦੇ ਰਾਹੀਂ। ਗੁਰੂ ਨਾਨਕ ਸਾਹਿਬ ਜੀ ਇੱਕ ਮੁਰਦੇ ਰਾਹੀਂ ਇਹਨਾਂ ਨੂੰ ਗਿਆਨ ਦਿੰਦੇ, ਇਹਨਾਂ ਠੱਗਾਂ ਨੂੰ। ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਸ ਤਰ੍ਹਾਂ ਭਾਈ ਅਸੀਂ ਵੀ ਆਪਣਾ ਜੀਵਨ ਬਣਾ ਲਈਏ, ਅਸੀਂ ਵੀ ਇੱਦਾਂ ਦੇ ਬਣ ਜਾਈਏ ਵੀ ਸਾਡੇ ਤੋਂ ਜੇਕਰ ਕਿਸੇ ਦਾ ਭਲਾ ਨਹੀਂ ਹੋ ਸਕਦਾ, ਭੁੱਲ ਕੇ ਵੀ ਕਦੇ ਕਿਸੇ ਦਾ ਬੁਰਾ ਨਾ ਕਰੀਏ, ਜਿਵੇਂ ਠੱਗ ਕਰਦੇ ਸੀ ਇਹ। ਜਿਵੇਂ ਪਿੱਛੇ ਤੁਸੀਂ ਸਾਖੀ ਸਰਵਣ ਕੀਤੀ ਆ, ਆਪ ਦਾ ਸੁਭਾਅ ਉਹ ਵਪਾਰੀ ਵਰਗਾ ਬਣਾਈਏ, ਉਹ ਪਾਈਆ ਦੀ ਵੱਟੀ ਵਰਗਾ ਬਣਾਈਏ, ਜਿਹੜੀ ਬੜੀ ਨੀਵੀਂ ਆਪਦੇ ਆਪ ਨੂੰ ਅਖਵਾ ਰਹੀ ਆ। ਉੱਚੇ ਬਣ ਕੇ ਕੀ ਲੈਣਾ? ਮੇਰਾ ਸਾਹਿਬ, ਮੇਰਾ ਮਾਲਕ ਗਰੀਬਾਂ ਦੀ ਬਾਂਹ ਫੜਦਾ ਹੈ। ਸਾਧ ਸੰਗਤ ਜੀ, ਭੁੱਲ ਚੁੱਕ ਦੀ ਖਿਮਾ, ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।